ਪੰਜਾਬੀਆਂ ਨੇ ਇੱਕ ਵਾਰ ਫਿਰ ਪੰਜਾਬ ਦਾ ਨਾਮ ਕੀਤਾ ਸ਼ਰਮਸ਼ਾਰ, ਕਿਉਂਕਿ ਇੱਕ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਜਿਸ ਨੇ ਪੰਜਾਬੀ ਹੋਣ ਤੇ ਕਲੰਕ ਲਗਾ ਦਿੱਤਾ ਹੈ। ਜੀ ਹਾਂ, ਤਿੰਨ ਪੰਜਾਬੀ ਨੌਜਵਾਨਾਂ ਦੇ ਵੱਲੋਂ ਸ਼ਿਮਲਾ ਤੋਂ ਮਨਾਲੀ ਵਾਸਤੇ ਇੱਕ ਟੈਕਸੀ ਬੁੱਕ ਕਰਵਾਈ ਜਾਂਦੀ ਹੈ ਅਤੇ ਫਿਰ ਉਹ ਸ਼ਿਮਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਬਿਲਾਸਪੁਰ ਆ ਕੇ ਉਹਨਾਂ ਦੇ ਵੱਲੋਂ ਇਸ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕਰਨ ਦਾ ਕਾਰਨ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸਿਰਫ ਪੰਦਰਾਂ ਹਜ਼ਾਰ ਰੁਪਏ ਪਿੱਛੇ ਇਹਨਾਂ ਤਿੰਨ ਪੰਜਾਬੀ ਨੌਜਵਾਨਾਂ ਦੀ ਜਿਹੜੀ ਕਿ ਨੀਅਤ ਖਰਾਬ ਹੋ ਜਾਂਦੀ ਹੈ। ਪੰਦਰਾਂ ਹਜ਼ਾਰ ਰੁਪਏ ਲੁੱਟਣ ਦੇ ਵਾਸਤੇ ਇਹਨਾਂ ਦੇ ਵੱਲੋਂ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਦੀ ਗੁੱਥੀ ਸੁਲਝ ਚੁੱਕੀ ਹੈ। ਸੋ ਦੱਸ ਦਈਏ ਕਿ ਸ਼ਿਮਲਾ ਪੁਲਿਸ, ਜਿਹੜੀ ਸ਼ਿਮਲਾ ਦੀ ਪੁਲਿਸ ਹਾਊਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਜਾਂਦਾ। ਇਹਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹਨਾਂ ਨੇ ਸਾਰੀ ਪੋਲ ਖੋਲ ਕੇ ਰੱਖ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਉਸਦੀ ਗੱਡੀ ਆ ਲੁਧਿਆਣਾ ਤੋਂ ਮਿਲਦੀ ਆ ਤੇ ਉਹਦੇ ਜਿਹੜੇ ਅ, ਕੱਪੜੇ ਨੇ ਖੂਨ ਨਾਲ ਲੱਥ-ਪੱਥ ਹੋਏ, ਉਹ ਜਿਹੜੀ ਕਿ ਅ, ਕੀਰਤਪੁਰ ਜਿਹੜੀ ਐਸ ਵਾਈ ਐਲ ਨਹਿਰ ਉਸਦੀ ਪਟੜੀ ਤੋਂ ਮਿਲਦੇ ਨੇ। ਤੇ ਫਿਰ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਕਤਲ ਕਰਕੇ ਨਹਿਰ ਦੇ ਵਿੱਚ ਟੈਕਸੀ ਡਰਾਈਵਰ ਨੂੰ ਸੁੱਟ ਦਿੱਤਾ ਜਾਂਦਾ ਹੈ। ਸੋ ਆਏ ਦਿਨ ਦੇਖਿਆ ਜਾ ਰਿਹਾ ਕਿ ਸ਼ਿਮਲਾ ਤੇ ਅ, ਹਿਮਾਚਲ ਦੀ ਗੱਲ ਕੀਤੀ ਜਾਵੇ, ਹਿਮਾਚਲ ਅਤੇ ਪੰਜਾਬ ਦਾ ਜਿਹੜਾ ਵਿਵਾਦ ਉਹ ਵਾਧਾ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਉੱਥੋਂ ਕਾਫੀ ਵੀਡੀਓ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮਾਉਂਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਇਸ ਮਾਹੌਲ ਨੂੰ ਠੰਡਾ ਕਰਨ ਦੇ ਵਾਸਤੇ ਦੋਨਾਂ ਸੂਬਿਆਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਵੀ ਕੀਤੀ ਜਾ ਰਹੀ ਸੀ। ਕਦੇ ਉੱਥੇ ਦੇਖਿਆ ਜਾਂਦਾ ਕਿ ਕੁੱਟਮਾਰ ਦੀ ਵੀਡੀਓ ਸਾਹਮਣੇ ਆਉਂਦੀ ਹੈ, ਕਦੇ ਕਿਸ ਗੱਲ ਨੂੰ ਲੈ ਕੇ ਉੱਥੇ ਵਿਵਾਦ ਹੁੰਦਾ ਜਿਹੜਾ ਕਿ ਨਜ਼ਰ ਆ ਰਿਹਾ ਸੀ। ਪਰ ਇੱਥੇ ਤਾਂ ਇਹਨਾਂ ਤਿੰਨ ਪੰਜਾਬੀ ਨੌਜਵਾਨਾਂ ਨੇ ਤਾਂ ਬਿਲਕੁਲ ਹੀ ਸ਼ਰਮਸ਼ਾਰ ਕਰਕੇ ਰੱਖ ਦਿੱਤਾ ਪੰਜਾਬ ਨੂੰ, ਜਦੋਂ ਉਹਨਾਂ ਦੇ ਵੱਲੋਂ ਸਿਰਫ ਪੈਸਿਆਂ ਦੇ ਲਾਲਚ ਦੇ ਵਾਸਤੇ ਜਿਹੜਾ ਕਿ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੁਲਿਸ ਦੇ ਵੱਲੋਂ ਦੋ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਚੱਲਦੇ ਉਹਨਾਂ ਨੇ ਇਹ ਸਾਰਾ ਖੁਲਾਸਾ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਸਾਰੇ ਕਤਲ ਦੀ ਜਿਹੜੀ ਕਿ ਸਾਜ਼ਿਸ਼ ਘੜੀ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਕਤਲ ਕਰਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਦੋਨਾਂ ਸੂਬਿਆਂ ਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ, ਪਰ ਦੂਜੇ ਪਾਸੇ ਅਜਿਹੇ ਵੀ ਲੋਕ ਨੇ, ਕਹਿ ਸਕਦੇ ਹਾਂ ਕਿ ਪੰਜੇ ਉਂਗਲਾਂ ਕਦੇ ਵੀ ਇੱਕਸਾਰ ਨਹੀਂ ਹੁੰਦੀਆਂ। ਕੁਝ ਲੋਕ ਚੰਗੇ ਵੀ ਹੁੰਦੇ ਨੇ, ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਕਿ ਨਾਮ ਰੌਸ਼ਨ ਕਰਨ ਦੀ ਬਜਾਏ ਨਾਮ ਬਦਨਾਮ ਕਰਦੇ ਨੇ। ਸੋ ਦੱਸ ਦਈਏ ਕਿ ਜਦੋਂ ਇਸ ਅ, ਘਟਨਾ ਬਾਰੇ ਪਤਾ ਲੱਗਿਆ ਸੀ ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇਹ ਜਿਹੜਾ ਟੈਕਸੀ ਡਰਾਈਵਰ ਹੈ ਉਹ ਗਾਇਬ ਹੋ ਜਾਂਦਾ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਜਾਂਚ ਬਰੀਕੀ ਦੇ ਨਾਲ ਕੀਤੀ ਜਾਂਦੀ ਹੈ। ਤਾਂ ਫਿਰ ਇਹਨਾਂ ਨੌਜਵਾਨਾਂ ਤੇ ਸ਼ੱਕ ਹੋਇਆ ਤਾਂ ਇਹਨਾਂ ਦੇ ਵਿੱਚੋਂ ਜਿਹੜੀ ਕਿ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਤਾਂ ਇਹ ਸਾਰਾ ਸੱਚ ਨਿਕਲ ਕੇ ਸਾਹਮਣੇ ਆ ਜਾਂਦਾ ਹੈ। ਸੋ ਦੇਖਿਆ ਜਾਵੇ ਤਾਂ ਇੱਕ ਪਾਸੇ ਦੇਖਿਆ ਜਾ ਰਿਹਾ ਕਿ ਪਹਿਲਾਂ ਹੀ ਹਾਲਾਤ ਜਿਹੜੇ ਕਿ ਹਿਮਾਚਲ ਤੇ ਪੰਜਾਬ ਦੇ ਕਾਫੀ ਤਣਾਅਪੂਰਨ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਵੀਡੀਓ ਅਜਿਹੀਆਂ ਸਾਹਮਣੇ ਆ ਰਹੀਆਂ ਜਿਸ ਦੇ ਵਿੱਚ ਜਿੱਥੇ ਪੰਜਾਬੀ ਵੀ ਜਿਹੜੇ ਗਰਮ ਹੁੰਦੇ ਨਜ਼ਰ ਆ ਰਹੇ ਨੇ, ਦੂਜੇ ਪਾਸੇ ਹਿਮਾਚਲ ਦੇ ਵੱਲੋਂ ਵੀ ਆਪਣਾ ਜਿਹੜਾ ਕਿ ਤੱਤਾ ਰਵੱਈਆ ਪੰਜਾਬ ਨੂੰ ਦਿਖਾਇਆ ਜਾ ਰਿਹਾ, ਕਿਉਂਕਿ ਪੰਜਾਬੀਆਂ ਦੇ ਨਾਲ ਵਰਤਾਓ ਹਿਮਾਚਲ ਦੇ ਵਿੱਚ ਅਜਿਹਾ ਕੀਤਾ ਜਾ ਰਿਹਾ ਜਿਸ ਦੇ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੇ ਦੂਜੇ ਪਾਸੇ ਪੰਜਾਬੀਆਂ ਦੀ ਵੀ ਅਜਿਹੀਆਂ ਹਰਕਤਾਂ ਸਾਹਮਣੇ ਆ ਰਹੀਆਂ ਨੇ, ਪਰ ਅਜਿਹੀ ਜਿਹੜੀ ਹੁਣ ਇਹਨਾਂ ਪੰਜਾਬੀ ਨੌਜਵਾਨਾਂ ਨੇ ਹਰਕਤ ਕੀਤੀ ਆ ਬੇਹੱਦ ਸ਼ਰਮਸ਼ਾਰ ਕਰ ਦੇਣ ਵਾਲੀ ਹੈ। Bureau report, Chhankata news.